ਰਹੇ ਹਾਂ ਅਸਰ ਨਜ਼ਰ ਦਾ। ਦਾਸ ਸੁਖਦੀਪ ਸਿੰਘ ਖਾਲਸਾ ਸਰਬੱਤ ਦਾ ਭਲਾ ਸਾਂਝਾ ਮੰਚ ਪੰਜਾਬ ਪ੍ਰਧਾਨ। ਤੁਸੀਂ ਦੇਖ ਰਹੇ ਹੋ ਅਸਰ ਨਜ਼ਰ ਦਾ।
ਇਹਦਾ ਹੁਣ ਜੇ ਕੋਈ ਗੱਲਬਾਤ ਹੋ ਗਈ, ਅਸੀਂ ਕਿੱਥੇ ਪੈਣਾ ਸੀ ਤੇ ਅੰਦਰ ਹੀ ਪੈਣਾ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਬੱਤ ਦਾ ਭਲਾ ਸਾਂਝਾ ਮੰਚ ਦਸ- ਜਥੇਬੰਦੀ ਦਾਸ ਮੁੱਖ ਸੇਵਾਦਾਰ ਪੰਜਾਬ, ਸਾਡੇ ਜੁਆਇੰਟ ਸੈਕਟਰੀ ਸਰਦਾਰ ਗੁਰਦੇਵ ਸਿੰਘ ਜੀ, ਸਰਪੰਚ ਕਮਾਲਕੇ, ਤੇ ਅਸੀਂ ਅੱਜ ਵੀਰ ਹਰਗੋਪਾਲ ਸਿੰਘ ਪਿੰਡ ਰਾਜਿਆਣਾ ਤੇ ਰੋਡਿਆਂ ਵਾਲਾ ਰੋਡ ਦੇ ਉੱਤੇ ਖੜੇ ਆ, ਜਿੱਥੇ ਨੈਸ਼ਨਲ ਹਾਈਵੇ ਪੰਜ ਸੌ ਇੱਕ ਸੌ ਪੰਜ ਬੀ ਨਿਕਲ ਰਿਹਾ ਹੈ, ਐਨ ਐਚ, ਇਸ ਘਰ ਦੇ ਲਾਗੇ ਦੀ। ਔਰ ਇਸ ਰੋਡ ਦੇ ਕਾਰਨ ਇਸ ਵੀਰ ਦਾ ਸਾਰਾ ਘਰ ਸੰਗਤ ਜੀ ਢਹਿ ਢੇਰੀ ਹੋਣ ਵਾਲਾ ਏ। ਜਦੋਂ ਵਾਈਬ੍ਰੇਸ਼ਨ ਛੱਡੀ ਇਹਨਾਂ ਨੇ, ਮਿੱਟੀ ਪਾਉਣ ਲੱਗਿਆ ਨੇ, ਤੇ ਜਿਹੜਾ ਇਹਦਾ ਘਰ ਸੀਗਾ ਉਹ ਸਾਰਾ ਤਰੇੜਾਂ ਛੱਡ ਗਿਆ ਏ ਤੇ ਛੱਤਾਂ ਦੇ ਖਲੇਪੜ ਡਿੱਗਣ ਲੱਗ ਗਏ ਆ। ਇੰਨਾ ਘਰ ਦੇ ਮੰਦੇ ਹਾਲਾਤ ਆ ਕਿ ਇਹਨਾਂ ਨੇ ਵਿਚਾਰਿਆਂ ਨੇ ਜਿਹੜੇ ਸਿਆਲ ਸੀਗੇ ਉਹ ਤਰਪਾਲ ਥੱਲੇ ਕੱਢੇ ਆ, ਸਿਆਲ ਜਿਹੜੇ ਤਰਪਾਲ ਥੱਲੇ ਕੱਢੇ ਆ। ਤੇ ਮੈਂ ਰੋਡ ਨੂੰ, ਰੋਡ ਵਾਲਿਆਂ ਨੂੰ, ਜਿਹੜਾ ਵੀ ਐਨਐਚ ਜਿਹੜਾ ਜਿੰਨਾ ਵੀ ਹੈਗਾ ਇਹ, ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਾਈ ਜਿੰਨਾ ਚਿਰ ਇਸ ਪਰਿਵਾਰ ਦਾ ਕੋਈ ਹੱਲ ਨਹੀਂ ਕੀਤਾ ਜਾਂਦਾ, ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਓਨਾ ਚਿਰ ਅਸੀਂ ਇਸ ਰੋਡ ਤੇ ਤੁਹਾਨੂੰ ਕੋਈ ਗੱਡੀ ਨਹੀਂ ਚੜ੍ਹਾਉਣ ਦੇਣੀਗੀ। ਇਹ ਤੁਸੀਂ ਭਾਈ ਆਪਦਾ ਵਿਚਾਰ ਲਿਓ ਵੀ ਜੇ ਤੁਸੀਂ ਇਸ ਰੋਡ ਤੇ ਗੱਡੀ ਚੜਾਉਣੀ ਹੈ ਨਾ, ਤੁਹਾਨੂੰ ਇਸ ਪਰਿਵਾਰ ਨਾਲ ਪਹਿਲਾਂ ਗੱਲਬਾਤ ਕਰਨੀ ਪੈਣੀ ਆ। ਇਹ ਨਹੀਂ ਹੈਗਾ ਵੀ ਤੁਸੀਂ ਇਸ ਪਰਿਵਾਰ ਨੂੰ ਮਤਲਬ ਮਾਰ ਕੇ ਇਹਨਾਂ ਨਾਲ ਲਾਸ਼ਾਂ ਤੇ ਇਹ ਰੋਡ ਬਣਾਓ। ਇਹ ਸਾਡੀ ਜਥੇਬੰਦੀ ਕਦੇ ਬਰਦਾਸ਼ਤ ਨਹੀਂ ਕਰੂਗੀ। ਛੱਤਾਂ ਡਿੱਗਣ ਵਾਲੀਆਂ, ਜੇ ਕੋਈ ਕੱਲ੍ਹ ਨੂੰ ਕੋਈ ਅਣਹੋਣੀ ਘਟਨਾ ਹੋ ਗਈ ਜਾਂ ਕੋਈ ਗੱਲਬਾਤ ਹੋ ਗਈ ਤੇ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਮਾਨਯੋਗ ਐਸਡੀਐਮ ਸਾਹਿਬ ਤੁਹਾਨੂੰ ਬੇਨਤੀ ਕਰਕੇ ਥੱਕ ਗਏ ਆ, ਮਾਨਯੋਗ ਡੀਸੀ ਸਾਹਿਬ ਮੋਗਾ ਤੁਹਾਨੂੰ ਬੇਨਤੀ ਕਰਕੇ ਥੱਕ ਗਏ ਆ। ਕੀ ਗੱਲ, ਇਹਨਾਂ ਇਨਸਾਨਾਂ ਦੀ ਜ਼ਿੰਦਗੀ ਦੀ ਕੋਈ ਮਤਲਬ ਕੋਈ ਮੁੱਲ ਨਹੀਂ ਹੈਗਾ? ਇਹ ਸਤਾਰਾਂ ਅਠਾਰਾਂ ਦੀ ਇੱਕ ਪਰਿਵਾਰ ਦੇ ਇੱਥੇ ਰਹਿ ਰਹੇ ਆ ਤੇ ਇਹਨਾਂ ਦੇ ਪਰਿਵਾਰ ਨਾਲ ਕਿਸੇ ਨੂੰ ਕੋਈ ਹਮਦਰਦੀ ਨਹੀਂ ਕਿ ਇਹਨਾਂ ਦਾ ਪਰਿਵਾਰ ਜਦੋਂ ਮਰਜ਼ੀ ਥੱਲੇ ਆ ਜਾਵੇ। ਭਾਈ ਇਸ ਪਰਿਵਾਰ ਦੀ ਸੁਣਵਾਈ ਕਰਨੀ ਪੈਣੀ ਆ ਤੇ ਨਹੀਂ ਅਸੀਂ ਆਪਣੀ ਜਥੇਬੰਦੀ ਵੱਲੋਂ ਇਹ ਰੋਡ ਨਹੀਂ ਨਿਕਲਣ ਦੇਣਾ। ਇਹ ਸਾਡਾ ਅੱਜ ਚੈਲੰਜ ਆ ਖੁੱਲਾ। ਆ ਰੋਡ ਵਿਖਾ ਦੇ ਪੁੱਤ, ਆਹ ਰੋਡ ਆ ਤੇ ਵਾਈਬ੍ਰੇਸ਼ਨ ਜਦੋਂ ਛੱਡਦੇ ਆ ਤੇ ਸਾਰਾ ਜਿਹੜਾ ਮਕਾਨ ਆ ਤੇ ਸਾਰਾ।